कपूरथला जिले के सुल्तानपुर लोधी हल्का गांव के जार्जपुर में एक्साइज विभाग, पंजाब पुलिस और शराब ठेकेदारों को उस समय बड़ी सफलता मिली जब कई घरों में की गई छापेमारी के दौरान भारी मात्रा में कच्ची और पक्की शराब बरामद हुई, जिसे लोगों ने अपने घरों में छिपाकर बड़े ड्रम, कैनों आदि में बेचने के लिए रखा हुआ था। इस मौके पर शराब विक्रेता रमन अरोड़ा ने बताया कि जब हमारे ठेकेदारों ने यहां बिक्री कम हो गई तो हमारे मुखबिरों ने हमें बताया कि जार्जपुर के कुछ घरों में देशी शराब बनाने और बेचने का अवैध धंधा चल रहा है। प्रशासन की मदद से हमने उन्हें गिरफ्तार कर लिया गया और पर्चे दिए गए। अवैध शराब को मौके पर ही नष्ट कर दिया गया। शराब विक्रेता रमन अरोड़ा ने कहा कि जार्जपुर के अलावा कई अन्य गांवों में भी अवैध शराब का धंधा चल रहा है और छापेमारी करके अवैध धंधे को बंद करवाया जाए।
ਰਮਨ ਜੀ, ਕੱਲ੍ਹ ਐਕਸਾਈਜ਼ ਡਿਪਾਰਟਮੈਂਟ ਦੇ ਨਾਲ ਪੁਲਿਸ ਲੈ ਕੇ ਕੁਝ ਇਲਾਕੇ ਦੇ ਵਿੱਚ ਛਾਪੇਮਾਰੀ ਕੀਤੀ ਗਈ ਸੀ ਤੇ ਇਹ ਕੀ ਕੀ ਬਰਾਮਦ ਹੋਇਆ? ਕਿਹੜਾ ਪਿੰਡ ਸੀ ਉਹ?
ਇਹ ਇੱਦਾਂ ਵੀ ਜੀ, ਇਹ ਸੁਲਤਾਨਪੁਰ ਦੇ ਵਿੱਚ ਪਿੰਡ ਜਾਰਜਪੁਰ ਪੈਂਦਾ ਹੈ। ਇਸ ਪਿੰਡ ਦੇ ਵਿੱਚ ਵੀ ਕਦੀ ਇੰਨੀ ਮਾਤਰਾ 'ਚ ਅੱਜ ਤੱਕ ਦਾਰੂ ਫੜ ਨਹੀਂ ਹੋਈ, ਜਦ ਕਿ ਇੱਥੋਂ ਦੀ ਕਦੀ ਖਬਰ ਹੀ ਕੋਈ ਆਉਂਦੀ ਹੁੰਦੀ ਸੀ ਕਿ ਇੱਥੇ ਦਾਰੂ ਵਿਕਦੀ ਆ। ਬਾਕੀ ਦੀ ਜਦੋਂ ਸਾਨੂੰ ਕੋਈ ਇਨਫੋਰਮੇਸ਼ਨ ਆਈ ਤੇ ਅਸੀਂ ਆਪਣੇ ਐਕਸਾਈਜ਼ ਮਹਿਕਮੇ ਨਾਲ, ਅਫਸਰਾਂ ਨਾਲ, ਈਟੀਓ ਸਾਹਿਬਾਨ ਨਾਲ ਗੱਲ ਕੀਤੀ ਤੇ ਫਿਰ ਉਹਨਾਂ ਤੋਂ ਸਾਡੇ ਨਾਲ ਤਿੰਨ ਇੰਸਪੈਕਟਰ ਸਾਹਿਬ ਤੇ ਨਾਲ ਉਹਨਾਂ ਦੇ ਐਕਸਾਈਜ਼ ਮੁਲਾਜ਼ਮ ਔਰ ਸਾਡੇ ਵਿਭਾਗ ਦੀ ਟੀਮ ਸੀ, ਪਲੱਸ ਸੁਲਤਾਨਪੁਰ ਥਾਣੇ ਦੀ ਪੁਲਿਸ ਵਾਲੀ ਟੀਮ ਸੀ, ਜਿਨ੍ਹਾਂ ਨੇ ਸਾਨੂੰ ਪੂਰਾ ਸਹਿਯੋਗ ਦਿੱਤਾ। ਔਰ ਬੜੀ ਭਾਰੀ ਮਾਤਰਾ ਦੇ ਵਿੱਚ ਅੱਠ ਨੌ ਘਰਾਂ ਦੇ ਵਿੱਚੋਂ ਜਿਹੜੇ ਘਰ 'ਚ ਵੀ ਵੜੇ, ਉਹਨਾਂ ਦੇ ਬਾਥਰੂਮਾਂ ਦੇ ਵਿੱਚ, ਕਿਸੇ ਦੀ ਰਸੋਈ ਦੇ ਵਿੱਚ ਲਗੀ ਕੁਛ ਦਾਰੂ ਕੱਢੀ ਹੋਈ ਸੀ, ਐਬਸੈਂਟ ਪਈ ਸੀ। ਤਕਰੀਬਨ 200-200 ਲੀਟਰ ਦੇ ਭਰੇ ਹੋਏ ਡਰਮ ਜਿਹੜੇ ਕਿ ਤਿਆਰ ਸੀ, ਚਾਹੇ ਉਹ ਸ਼ਾਮ ਕਰ ਦਿੰਦੇ, ਜੇ ਅਸੀਂ ਇੱਕ ਦਿਨ ਲੇਟ ਹੋ ਜਾਂਦੇ ਤੇ ਹੋ ਸਕਦਾ ਹੈ ਕਿ ਉਹ ਦਾਰੂ ਕੱਢ ਕੇ ਤੇ ਆਲੇ ਦੁਆਲੇ ਸਾਰੇ ਸਪਲਾਈ ਕਰ ਦਿੰਦੇ ਸੀ।
ਤੇ ਕਿਹੜੇ ਕਿਹੜੇ ਬੰਦਿਆਂ ਦੇ ਉੱਤੇ ਪਰਚਾ ਜਿਹੜਾ ਦਰਜ ਹੋਇਆ ਇਸ ਮਾਮਲੇ 'ਚ?
ਤੇ ਅੱਠ ਪਰਚੇ ਦਰਜ ਹੋਏ ਨੇ ਜੀ। ਚਾਰ ਪਰਚੇ ਤਾਂ ਸਾਨੂੰ ਆ ਚੁੱਕੇ, FIR ਆ ਚੁੱਕੀਆਂ ਨੇ ਤੇ ਚਾਰ FIR ਦਰਜ ਹੋਈਆਂ ਨੇ। ਉਹ ਜਿਨ੍ਹਾਂ ਵਿੱਚੋਂ ਇੱਕ ਕੋਈ ਰਕੇਸ਼ ਕੁਮਾਰ ਕੇਛਾ ਹੈ, ਉਹ ਕਸ਼ਮੀਰ ਦਾ ਹੈ, ਤੇ ਇੱਕ
ਰਮਨ ਜੀ, ਜਿਹੜੇ ਬੰਦੇ ਦੇ ਪਰਚੇ ਦਰਜ ਹੋਏ ਆ, ਇਹਨਾਂ ਦਾ ਪਹਿਲਾਂ ਵੀ ਰਿਕਾਰਡ ਹੈਗਾ ਵਾ?
ਹਾਂਜੀ, ਇਹਨਾਂ ਦਾ ਪਹਿਲਾਂ ਵੀ ਰਿਕਾਰਡ ਹੈਗੇ ਆ, ਬਟ ਸਾਡੇ ਕੋਲ ਕਦੀ ਵੀ ਇਸ ਪਿੰਡ ਦੀ, ਜਾਰਜਪੁਰ ਦੀ ਇਨਫੋਰਮੇਸ਼ਨ ਆਈ ਨਹੀਂ। ਪਰ ਜਦੋਂ ਅਸੀਂ ਦੇਖਿਆ ਕਿ ਇੱਥੇ ਤਾਂ ਸਾਰਾ ਪਿੰਡ ਹੀ ਕਰਦਾ ਪਿਆ, ਔਰ ਸਾਡੀ ਜਿਹੜੀ ਸੇਲ ਸੀ ਠੇਕੇ ਦੀ, ਜਿਹੜੀ 40,000 ਰੁਪਏ ਅਸੀਂ ਲਾ ਰਹੇ ਸੀ, ਉਹ 4000 ਰਹਿ ਗਈ। ਸਾਨੂੰ ਤੇ ਲੱਗ ਰਿਹਾ ਸੀ ਕਿ ਪਾਣੀ ਕਰਕੇ ਹਲਾਂ ਦੀ ਮਾਰ ਨਾਲ ਲੋਕੀ ਉੱਧਰ ਲੱਗੇ ਹੋਏ ਨੇ, ਤੇ ਅਸੀਂ ਵੀ ਉਸ ਕਰਕੇ ਕਿ ਆਲੇ ਦੁਆਲੇ ਗੇਟਾਂ ਨੇ ਬੰਦ ਕੀਤੀਆਂ ਹੋਈਆਂ ਸੀ। ਇਹਨਾਂ ਲੋਕਾਂ ਨੇ ਉਸ ਚੀਜ਼ ਦਾ ਫਾਇਦਾ ਚੁੱਕਿਆ।
ਇਹ ਪਾਣੀ ਦੀ ਆੜ ਦੇ ਵਿੱਚ ਆਹ ਕੁਛ ਕੰਮ ਕਰੀ ਜਾਂਦੇ ਪਏ ਸੀ ਔਰ ਸਾਡੇ ਰੈਵਨਿਊ ਜਿੰਨਾ ਕੋਈ ਲਾਸ ਹੋਇਆ ਵਾ, ਉਹ ਅਸੀਂ ਜਾਣਦੇ ਹਾਂ ਕਿ ਇੱਕ ਮਹੀਨਾ ਡੇਢ ਮਹੀਨਾ ਸਾਡੀਆਂ ਸੇਲਾਂ ਮਰੀਆਂ ਨੇ ਤੇ ਅਸੀਂ ਪਾਣੀ ਦੇ ਚੱਕਰ 'ਚ ਰਹਿ ਗਏ ਕਿ ਨਹੀਂ ਚੰਗਾ ਨਹੀਂ ਲੱਗਦਾ, ਪਰ ਇਹ ਲੋਕ ਤਾਂ ਆਪਣੀ ਸ਼ਰਾਬ ਹੋਰ ਲੜਕਿਆਂ ਵਿੱਚ ਰਹੇ ਸੀ। ਉਸ ਪਿੰਡ 'ਚ ਦੋ ਗਲੀਆਂ ਸੀ, ਦੋਨਾਂ ਗਲੀਆਂ 'ਚੋਂ ਇੱਕ ਚਾਰ ਘਰਾਂ 'ਚੋਂ, ਦੂਸਰੇ ਚਾਰ ਘਰਾਂ 'ਚੋਂ, ਅੱਠ ਘਰਾਂ ਦੇ ਵਿੱਚੋਂ ਵੀ ਰੱਜ ਕੇ ਦਾਰੂ ਮਿਲੀ ਹੈ ਜੀ, ਜਿਹੜੀ ਕਿ ਘੱਟੋ ਘੱਟ ਵੀ 2000 ਲੀਟਰ ਤੋਂ ਉੱਪਰ ਦਾਰੂ ਹੈ।
ਰਮਨ ਜੀ, ਇਹ ਤਾਂ ਜਾਰਜਪੁਰ ਦੀ ਗੱਲ ਹੋਈ, ਜਿਹੜੇ ਮੰਡ ਏਰੀਆ ਹੈਗੇ ਦਰਿਆ ਦੇ ਕੰਢੇ, ਕਾਫੀ ਪਿੰਡ ਹੈਗੇ ਜਿਹੜੇ ਦਰਿਆਈ ਜ਼ਮੀਨਾਂ ਤੇ ਜਿਹੜੇ ਦੇਸੀ ਲਾਹਣ ਦਾ ਕਾਰੋਬਾਰ ਚੱਲਦਾ ਧੜੱਲੇ ਨਾਲ, ਉਹਦੇ ਬਾਰੇ ਤੁਸੀਂ ਕੀ ਕੀ ਕਹੋਗੇ?
ਦੇਖੋ ਜੀ, ਕਿੰਨੇ ਵੀ ਹਾਦਸੇ ਹੋ ਚੁੱਕੇ ਨੇ। ਪਹਿਲਾਂ ਅੱਜ ਤੋਂ ਪਹਿਲਾਂ 5-6 ਸਾਲ ਪਹਿਲਾਂ ਕਾਂਗਰਸ ਸਰਕਾਰ ਟਾਈਮ ਤੇ ਤਰਨਤਾਰਨ ਕਾਂਡ ਹੋਇਆ ਸੀ, ਕਿੰਨੀਆਂ ਮੌਤਾਂ ਹੋਈਆਂ ਸੀ। ਉਸ ਤੋਂ ਬਾਅਦ ਆਏ ਥੋੜ੍ਹੀ ਦੇਰ ਪਹਿਲਾਂ ਹੀ ਮਜੀਠਾ ਕਾਂਡ ਹੋ ਕੇ ਲੰਘਿਆ ਹੈ। ਉਹਦੇ ਵਿੱਚ ਕਿੰਨੀਆਂ ਜਿਹੜੀਆਂ ਮੌਤਾਂ ਹੋ ਚੁੱਕੀਆਂ। ਲੋਕਾਂ ਨੂੰ ਫਿਰ ਨਹੀਂ ਸਮਝ ਆ ਰਹੀ ਕਿ ਇਹ ਕਿਹੜੀ ਦਾਰੂ ਪਿਆ ਰਹੇ ਨੇ। ਵਿੱਚ ਕੱਲ੍ਹ ਜਦੋਂ ਇਹ ਦਾਰੂ ਦੀ ਵੀਡੀਓ ਬਣਦੀ ਪਈ ਸੀ, ਉਹਨਾਂ ਵਿੱਚ ਕੀੜੇ ਮੱਛਰ ਉਹਦੇ ਤੁਰੇ ਫਿਰਦੇ ਸੀ ਤੇ ਉਹ ਸਭ ਜ਼ਹਿਰੀਲੀ ਚੀਜ਼ਾਂ ਨੇ। ਠੀਕ ਹੈ, ਅੱਜ ਕੱਲ੍ਹ ਬਾਰਿਸ਼ ਦਾ ਮੌਸਮ, ਪਾਣੀ ਹੜ੍ਹ ਆਏ ਹੋਏ ਨੇ, ਜੇ ਉਹਦੇ ਵਿੱਚ ਕੋਈ ਸੱਪ ਜਾਂ ਕੋਈ ਉੱਦਾਂ ਜ਼ਹਿਰੀਲੀ ਚੀਜ਼ ਫਿਰ ਜਾਵੇ ਤੇ ਜਿਹਨੇ ਪੀਣੀ ਹੈ ਉਹਨੇ ਤਾਂ ਮਰਨਾ ਹੀ ਹੈ। ਤੇ ਲੋਕ ਇਸ ਗੱਲ ਨੂੰ ਸਮਝ ਨਹੀਂ ਰਹੇ ਔਰ ਇਹ ਤਿਆਰ ਜਿਹੜੀ ਚੀਜ਼ ਨੂੰ ਹਫ਼ਤਾ ਲੱਗਦਾ ਹੈ, ਇਹ 2-3 ਦਿਨ ਚ ਤਿਆਰ ਕਰਦੇ ਆ। ਰੱਬ ਜਾਣੇ ਕਿਹੜਾ ਕੈਮੀਕਲ ਪਾਉਂਦੇ ਆ, ਕੀ ਪਾਉਂਦੇ ਆ, ਇੰਨੀ ਜਲਦੀ ਤਿਆਰ ਕਰਕੇ ਇਹ ਆਸੇ ਪਾਸੇ ਲੋਕਾਂ ਨੂੰ ਸਪਲਾਈ ਕਰ ਦਿੰਦੇ ਆ ਤੇ ਸਾਡੀ ਜਿਹੜੀ ਰੈਵਨਿਊ ਠੇਕੇ ਦੀ ਸੇਲਾਂ ਨੇ, ਉਹ ਇੰਨੇ ਲੋਸ ਜਾ ਰਹੀਆਂ ਨੇ, ਸਾਡੇ ਤੋਂ ਘਾਟਾ ਵੀ ਪੂਰਾ ਹੋ ਰਿਹਾ।
ਆਉਣ ਵਾਲੇ ਸਮੇਂ ਦੇ ਵਿੱਚ ਐਕਸਾਈਜ਼ ਡਿਪਾਰਟਮੈਂਟ ਨੂੰ ਲੈ ਕੇ ਹੋਰ ਇਦਾਂ ਦੀ ਛਾਪੇਮਾਰੀ ਜਾਰੀ ਰਹੂਗੀ?
ਬਿਲਕੁਲ ਜੀ, ਅਸੀਂ ਅੱਜ ਵੀ ਕਰ ਰਹੇ ਹਾਂ ਜੀ। ਐਕਸਾਈਜ਼ ਮਹਿਕਮੇ ਰੇਡਾਂ ਲਾਗੂ ਕੀਤੀ ਹੋਈਆਂ ਜੀ ਔਰ ਤਕਰੀਬਨ ਅਸੀਂ ਇਹ ਹੁਣ ਰੇਡਾਂ ਲਗਾਤਾਰ ਜਾਰੀ ਰੱਖਾਂਗੇ ਔਰ ਜਿਹੜੀਆਂ FIR ਕਾਫੀ ਹੋ ਚੁੱਕੀਆਂ ਸੀ ਤੇ ਇੱਕ ਹੈਗਾ ਜੀ ਕੇਛਾ ਪੁੱਤਰ ਕਸ਼ਮੀਰਾ ਵਾਸੀ ਜਾਰਜਪੁਰ ਥਾਣਾ ਸੁਲਤਾਨਪੁਰ, ਇੱਕ ਅਮਰਜੀਤ ਸਿੰਘ ਪੁੱਤਰ ਜੰਗ ਸਿੰਘ ਵਾਸੀ ਜਾਰਜਪੁਰ, ਇੱਕ ਸਾਬੇ ਪੁੱਤਰ ਸੋਹਣ ਲਾਲ ਵਾਸੀ ਜਾਰਜਪੁਰ, ਇੱਕ ਅਸ਼ੋਕ ਕੁਮਾਰ ਸਾਹਨੀ, ਹਾਂਜੀ, ਇੱਕ ਅਸ਼ੋਕ ਕੁਮਾਰ ਸਾਹਨੀ ਹੈ ਜੀ। ਇਹ ਚਾਰ ਪਰਚੇ ਜਿਹੜੇ ਕਿ ਕੱਲ੍ਹ ਰਾਤ ਨੂੰ ਦਰਜ ਕੀਤੇ ਗਏ ਨੇ, ਬਾਕੀ ਚਾਰ ਮੁਕੱਦਮੇ ਉਹ ਦਰਜ ਹੋ ਰਹੇ ਹਨ।